ਤੀਹ ਲੱਖ ਦੀ ਭਾਰਤੀ ਜਾਅਲੀ ਕਰੰਸੀ ਸਮੇਤ ਪਤੀ ਪਤਨੀ ਕਾਬੂ। ਅੰਮ੍ਰਿਤਸਰ ਤੋਂ ਬਟਾਲਾ ਗੱਡੀ 'ਚ ਕਰਨ ਆਏ ਸਨ ਨਕਲੀ ਨੋਟਾਂ ਦੀ ਡਿਲੀਵਰੀ। ਪੁਲਿਸ ਨੇ ਇੱਕ ਕਾਰ ਵੀ ਲਈ ਕਬਜ਼ੇ 'ਚ। ਬਟਾਲਾ ਪੁਲਿਸ ਵੱਲੋਂ ਕਾਰ ਸਵਾਰ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਤੀਹ ਲੱਖ ਦੀ ਜਾਅਲੀ ਭਾਰਤੀ ਕਰੰਸੀ ਬਰਾਮਦ ਕੀਤੀ ਗਈ ਹੈ। ਫੜੇ ਗਏ ਮੁਲਜ਼ਮਾਂ ਦੀ ਪੁਲਿਸ ਨੇ ਕਾਰ ਵੀ ਕਬਜ਼ੇ 'ਚ ਲੈ ਲਈ ਹੈ। ਉੱਥੇ ਹੀ ਬਟਾਲਾ ਪੁਲਿਸ ਐਸਐਸਪੀ ਅਸ਼ਵਨੀ ਗੋਟਿਆਲ ਨੇ ਦੱਸਿਆ ਕਿ ਮਿਲੀ ਗੁਪਤ ਸੂਚਨਾ ਤੇ ਬੀਤੀ ਦੇਰ ਰਾਤ ਅੰਮ੍ਰਿਤਸਰ ਗੁਰਦਾਸਪੁਰ ਪਠਾਨਕੋਟ ਹਾਈਵੇ ਤੇ ਸਥਿਤ ਪਿੰਡ ਸੈਦੇ ਮੁਬਾਰਕ ਨੇੜੇ ਨਾਕਾ ਲਗਾਇਆ ਹੋਇਆ ਸੀ ਕਿ ਇੱਕ ਕਾਰ ਨੂੰ ਰੋਕ ਕੇ ਜਦ ਉਸ ਦੀ ਤਲਾਸ਼ੀ ਲਈ ਤਾਂ ਉਸ ਵਿੱਚੋਂ ਤੀਹ ਲੱਖ ਰੁਪਏ ਦੀ ਜਾਅਲੀ ਕਰੰਸੀ ਬਰਾਮਦ ਕੀਤੀ ਗਈ ਹੈ। ਉੱਥੇ ਹੀ ਫੜੇ ਗਏ ਮੁਲਜ਼ਮਾਂ ਦੀ ਪਛਾਣ ਸੁਖਬੀਰ ਸਿੰਘ ਅਤੇ ਉਸ ਦੀ ਪਤਨੀ ਗੁਰਿੰਦਰ ਕੌਰ ਵਾਸੀ ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ ਹੈ ਅਤੇ ਐਸਐਸਪੀ ਬਟਾਲਾ ਨੇ ਦੱਸਿਆ ਕਿ ਜਦ ਦੋਵਾਂ ਪਤੀ ਪਤਨੀ ਨੂੰ ਗ੍ਰਿਫਤਾਰ ਕਰ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਦੇ ਘਰ ਜ਼ਿਲ੍ਹਾ ਅੰਮ੍ਰਿਤਸਰ 'ਚ ਜਾਂਚ ਕੀਤੀ ਤਾਂ ਉੱਥੋਂ ਤਿੰਨ ਲੱਖ ਰੁਪਏ ਦੇ ਹੋਰ ਜਾਅਲੀ ਨੋਟ ਮਿਲੇ ਅਤੇ ਉੱਥੇ ਹੀ ਪੁਲਿਸ ਵੱਲੋਂ ਇਸ ਜਾਅਲੀ ਕਰੰਸੀ ਤਿਆਰ ਕਰਨ ਵਾਲਾ ਪ੍ਰਿੰਟਰ, ਪੇਪਰ ਆਦਿ ਸਮਾਨ ਵੀ ਜ਼ਬਤ ਕੀਤਾ ਗਿਆ। ਉੱਥੇ ਹੀ ਇਹ ਪਤੀ ਪਤਨੀ ਇੰਨੇ ਸ਼ਾਤਰ ਨੇ ਕਿ ਇਹਨਾਂ ਵੱਲੋਂ ਇਹ ਨੋਟ ਖੁਦ ਤਿਆਰ ਕੀਤੇ ਜਾਂਦੇ ਸਨ ਅਤੇ ਜੋ ਕਰੰਸੀ ਤਿਆਰ ਕੀਤੀ ਗਈ ਸੀ ਇਹ ਹਿਮਾਚਲ ਪ੍ਰਦੇਸ਼ ਡਿਲੀਵਰੀ ਹੋਣੀ ਸੀ ਅਤੇ ਸਾਰੇ ਨੋਟ ਪੰਜ ਸੌ ਰੁਪਏ ਦੇ ਸਨ। ਉੱਥੇ ਹੀ ਪੁਲਿਸ ਵੱਲੋਂ ਖੁਲਾਸਾ ਕੀਤਾ ਗਿਆ ਕਿ ਇਹ ਇੱਕ ਲੱਖ ਰੁਪਏ 'ਚ ਚਾਰ ਲੱਖ ਰੁਪਏ ਫਰਜ਼ੀ ਨੋਟ ਵੇਚਦੇ ਨੇ। ਉੱਥੇ ਹੀ ਪੁਲਿਸ ਐਸਐਸਪੀ ਨੇ ਦੱਸਿਆ ਕਿ ਗ੍ਰਿਫਤਾਰ ਸੁਖਵੀਰ ਸਿੰਘ ਪਹਿਲਾਂ ਕਾਰਪੋਰੇਟਿਵ ਬੈਂਕ 'ਚ ਨੌਕਰੀ ਕਰਦਾ ਸੀ ਅਤੇ ਉੱਥੇ ਵੀ ਕਰੋੜਾਂ ਦਾ ਘਪਲਾ ਕੀਤਾ ਸੀ, ਜਿਸ ਦੇ ਚੱਲਦਿਆਂ ਉਸ ਖਿਲਾਫ ਕੇਸ ਦਰਜ ਹੋਇਆ ਸੀ ਤੇ ਗ੍ਰਿਫਤਾਰ ਹੋਣ ਤੋਂ ਬਾਅਦ ਜੇਲ੍ਹ 'ਚ ਭੇਜਿਆ ਗਿਆ ਤੇ ਉੱਥੇ ਜੇਲ੍ਹ 'ਚ ਹੀ ਇੱਕ ਸਾਥੀ ਮਿਲਿਆ, ਜਿਸ ਨਾਲ ਇਸਨੇ ਇਹ ਫਰਜ਼ੀ ਨੋਟ ਤਿਆਰ ਕਰਨ ਦਾ ਪਲਾਨ ਬਣਾਇਆ ਅਤੇ ਮੁੜ ਹੁਣ ਜਦ ਇਹ ਜੇਲ੍ਹ 'ਚੋਂ ਬਾਹਰ ਆਇਆ ਤਾਂ ਉਸ ਵੱਲੋਂ ਇਹ ਕਾਲਾ ਧੰਦਾ ਸ਼ੁਰੂ ਕੀਤਾ ਗਿਆ ਸੀ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਥਾਣਾ ਸਦਰ ਦੇ ਏਰੀਆ ਦੇ ਵਿੱਚ ਪਿੰਡ ਸਾਦ ਮੁਬਾਰਕ ਤੇ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਅ, ਇੱਕ ਦੋ ਅ, ਵਿਅਕਤੀ ਅ, ਜੋ ਹੈ ਪਕੜੇ ਗਏ हैं। तो ਸੁਖਬੀਰ ਸਿੰਘ ਐਂਡ ਉਨਕੇ ਜੋ ਪਤਨੀ ਅ, ਗੁਰਿੰਦਰ ਕੌਰ, ਦੋਵੇਂ ਜੋ ਹੈਗੇ ਇਹ ਅ, ਤਰਸਿੱਕੇ ਥਾਣੇ ਦੇ ਅ, ਅ, ਰਹਿਣ ਵਾਲੇ ਹੈਗੇ ਆ। ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਅ, ਤਸਕਰੀ ਕਰਦੇ ਆ ਖੋਟਾ ਨੋਟ ਦੀ, ਜੋ that is F I C N ਜਿਹਨਾਂ ਨੂੰ ਅਸੀਂ ਕਹਿੰਦੇ ਆ fake Indian currency notes. So ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਅ, ਸਾਡਾ ਨਾਕਾ ਲੱਗਿਆ ਸੀਗਾ। ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ, ਅ, ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ, ਇੱਕ ਵਰਨਾ ਔਰ ਇੱਕ ਅਲਕਜ਼ਾਰ। ਤੋਂ ਉਹਦੇ ਉੱਚ ਉਹਦੇ ਵਿੱਚ ਸਾਨੂੰ ਸਤਾਈ ਲੱਖ ਰੁਪਇਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀਗੇ।
ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਇਹ ਬਣਾਉਂਦੇ ਸੀਗੇ ਨੋਟ, ਜਿੱਥੇ ਬਣਾਉਂਦੇ ਸੀ, ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ ਤਿੰਨ ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ, ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ। ਉਹਨਾਂ ਨੂੰ ਅਸੀਂ ਰਿਕਵਰੀ ਵੀ ਕਰ ਦਿੱਤੇ ਹੈਗੇ ਆ, ਸਾਰੇ ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ, ਇਹਦਾ ਇਹ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ, ਉਹ ਆਲਰੇਡੀ ਜੇਲ੍ਹ 'ਚ ਹੈਗਾ, ਤਾਂ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ। ਤੋ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹੈਗੇ। ਉਹਨਾਂ ਦੇ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ, ਉਹਦੇ ਫਿਰ ਤੁਹਾਡੇ ਨਾਲ ਅਸੀਂ ਅ, ਸਾਂਝਾ ਕਰਾਂਗੇ ਜੀ।
ਮੈਡਮ, ਜਿਹੜਾ ਸੁਖਬੀਰ ਪਕੜਿਆ ਗਿਆ ਜੀ, ਇਹ ਕੋਈ ਕੋਆਪਰੇਟਿਵ ਬੈਂਕ ਚ ਸੈਕਟਰੀ ਦਾ ਕੰਮ ਕਰਦਾ ਸੀ?
ਹਾਂਜੀ, ਇਹ ਪਹਿਲੇ ਅ, ਇਹ ਗਵਰਨਮੈਂਟ EMPLOYEE ਸੀਗਾ ਜੀ, ਇਹ ਸਰਕਾਰੀ ਮੁਲਾਜ਼ਮ ਸੀਗਾ। ਇਹ ਕਾਰਪੋਰੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ। ਉੱਥੇ ਅ, ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ, ਦੋ ਕਰੋੜ ਪੰਤਾਲੀ ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਇਹ ਅਰੈਸਟ ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ੍ਹ ਟਾਈਮ ਵੀ ਅ, ਲਾ ਕੇ ਆਇਆ ਸੀ। ਫਿਰ ਉਸ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ।
ਜੇਲ੍ਹ ਦੇ ਵਿੱਚ ਨੋਟ ਚਲਾ ਚੁੱਕੇ ਆ ਜੀ?
ਲੋਕ ਸਭਾ ਦੇ ਵਿੱਚ
ਜੀ।
ਪਹਿਲਾਂ ਕਿੰਨੇ ਨੋਟ ਚਲਾ ਚੁੱਕੇ ਆ ਜਿਹੜੀ
ਅ, ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ। ਹਲੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ, ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ ਪੰਜ ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ। ਉਹ ਕਿੱਥੇ ਦਿੱਤੀ ਹੈ, ਕਿੰਨਾਂ ਨੂੰ ਦਿੱਤੀ ਹੈ, ਉਹ ਸਾਰੇ ਚੀਜ਼ੇ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚਾਹੀਦੀਆਂ।
ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ? ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ?
ਇਹ ਕਹਿੰਦੇ ਜੀ ਆਪਾਂ ਅਕਤੂਬਰ ਦੋ ਹਜ਼ਾਰ ਤੇਈ ਤੋਂ ਬਣਾ ਰਹੇ ਹੈਗੇ, ਲੇਕਿਨ ਹਲੇ ਦਿੱਤੀ ਨਹੀਂ ਸੀ ਕਿੱਥੇ। ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ। ਉਹ ਤਾਂ ਕਹਿੰਦੇ ਕਿ ਅਕਤੂਬਰ ਦੇ ਵਿੱਚ, ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਅਸੀਂ ਅ, ਜੋ ਜੇਲ੍ਹ 'ਚ ਹੈਗਾ, ਉਹ ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ, ਲੇਕਿਨ ਕਿੱਥੇ ਬਾਹਰ ਨਹੀਂ ਦਿੱਤੀ ਹੈ, ਉਹ ਉਹਨਾਂ ਦੀ ਕਹਿਣਾ ਹੈਗਾ। ਲੇਕਿਨ ਅਸੀਂ ਉਹਨੂੰ ਹੋਰ ਵੀ ਅ, ਡੂੰਘਾਈ ਨਾਲ ਇਹਦਾ ਪੁੱਛਗਿੱਛ ਕਰਾਂਗੇ ਔਰ ਉਹਦਾ ਅੱਗੇ ਅ, ਜੇ ਇਹਨਾਂ ਨੇ ਜਿੱਥੇ ਜਿੱਥੇ ਦਿੱਤੀ ਹੈ, ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਮੁਲਾਜ਼ ਇੱਕ ਔਰ ਹੈਗਾ ਜੋ ਮੁਲਜ਼ਮ, ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋ ਚੀਜ਼ ਸਾਹਮਣੇ ਆਉਂਦੀ ਹੈ, ਉਹਦੇ ਹਿਸਾਬ ਸੇ ਅੱਗੇ ਦੀ ਆਪਣੀ ਕਾਰਵਾਈ ਚੱਲੇਗੀ।
ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਆ ਨੋਟ ਜਿਹੜੇ ਜਾਲੀ?
ਅ, ਤੁਸੀਂ ਦੇਖ ਸਕਦੇ ਹੋ ਜੀ, ਮਤਲਬ ਜੈਸੇ ਆਮ ਆਮ ਬੰਦਾ ਹੈ, उनको ਇਹਨੂੰ ਮੁਸ਼ਕਿਲ ਹੈ ਉਹਨੂੰ ਪਤਾ ਪਤਾ ਕਰਾना ਕਿ ਇਹ ਫੇਕ ਹੈ ਜਾਂ ਸਹੀ ਹੈ। तो ਬਟ ਚੰਗਾ ਹੋ ਗਿਆ ਜੀ, ਉਸ ਤੋਂ ਪਹਿਲੇ ਹੀ, ਵਰਤਨ ਤੋਂ ਪਹਿਲੇ ਹੀ ਇਹ ਅ, ਕਾਬੂ ਆ ਗਏ ਔਰ ਜਿੰਨੇ ਵੀ ਇਹਨਾਂ ਦੇ ਸੀਗੇ ਉੱਥੇ ਅ, ਸਮਾਨ ਸੀ, ਉਹ ਸਾਰੇ ਰਿਕਵਰ ਹੋ ਗਏ ਜੀ।
ਪੈਸੇ ਲੈ ਕੇ ਕਿੱਥੇ ਜਾ ਰਹੀ ਸੀ?
ਅ, ਇਹ ਹਲੇ ਉਹ ਦੱਸਦੇ ਨਹੀਂ ਹੈ ਜੀ। ਉਹ ਕਹਿੰਦੇ ਕਿ ਹਿਮਾਚਲ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਦੇਣਾ ਸੀ, ਇਹ ਸੀਗਾ।
ਕਿੰਨੇ ਇਹਨਾਂ ਦੇ ਗਰੁੱਪ ਦੇ ਮੈਂਬਰ ਹੋਰ ਵੀ ਹੈਗੇ ਨੇ?
ਅ, ਇਹਦੇ ਵਿੱਚ ਜੋ ਹੈਗੇ ਜੀ, ਹਲੇ ਤੱਕ ਦੋ ਬੰਦੇ ਜੋ ਹੈ ਅਰੈਸਟ ਹੋ ਗਏ ਨੇ ਔਰ ਇੱਕ ਔਰ ਜੋ ਹੈ ਉਹ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਣਾ ਜੀ।
ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ?
ਬਟਾਲੇ ਦਾ ਕੋਈ ਬੰਦਾ ਵੀ ਡਿਟੇਨ ਕੀਤਾ ਗਿਆ ਜੀ?
ਅ, ਨਹੀਂ ਜੀ, ਬਟਾਲੇ ਦੀ ਕੋਈ ਨਹੀਂ ਹੈਗੀ ਇਹਦੇ ਚ।
ਉਸੇ ਏਰੀਏ ਦੇ ਪਿੰਡ ਦਾ ਕੋਈ ਸ਼ਾਇਦ?
ਨੋ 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 ਨੋ।
ਇਹਨਾਂ ਨੂੰ ਗ੍ਰਿਫਤਾਰ
ਦੋ ਗੱਡੀਆਂ ਬਰਾਮਦ ਹੋਈਆਂ ਜੀ, ਇੱਕ ਵਰਨਾ ਗੱਡੀ ਹੈ ਔਰ ਇੱਕ ਅਲਕਜ਼ਾਰ ਗੱਡੀ ਹੈ।
ਬੜੇ ਅਲੱਗ ਅਲੱਗ ਆ ਰਹੇ ਸੀ ਕਿ ਇੱਕੋ ਗੱਡੀ 'ਚ ਆ ਰਹੇ ਸੀ ਦੋਵੇਂ?
ਨਹੀਂ ਜੀ, ਦੋ ਗੱਡੀਆਂ ਨੇ ਜੀ, ਦੋ ਗੱਡੀਆਂ ਹੈਗੀਆਂ ਇਹਨਾਂ ਦੀ।
ਬਾਈਪਾਸ ਅਲੱਗ ਅਲੱਗ?
ਹਾਂਜੀ ਹਾਂਜੀ, ਉਹਨਾਂ ਦੇ ਉਹਨਾਂ ਦੇ ਦੋ ਗੱਡੀਆਂ ਹਨ।
ਇਹ ਨੋਟ ਦਾ ਪ੍ਰਿੰਟ ਜਿਹੜਾ ਵਾ ਕੱਢਦੇ ਨੇ, ਪੇਪਰ ਹੀ ਕਿੱਥੋਂ ਲਿਆਂਦੇ?
ਉਹ ਹਲੇ ਪੁੱਛਗਿੱਛ ਦੀ ਗ- ਹੈ ਨਾ ਜੀ। ਉਹ ਜੋ ਹੈਗੇ ਜੋ ਅ, ਤੀਜਾ ਹੈ, ਗੁਰਦੀਪ ਹੈ ਉਹਦਾ ਨਾਂ, ਉਹਨਾਂ ਨੂੰ ਅ, ਅਸੀਂ ਲੈ ਕੇ ਆਉਣੇ ਆ। ਤੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ, ਨੋਟ ਹੈ, ਇੰਕ ਹੈ ਔਰ ਜੋ ਈਵਨ ਦੀ ਪੇਪਰ ਹੈ, ਪ੍ਰਿੰਟਰ ਹੈ, ਕਟਰ ਹੈ, ਇਹ ਸਾਰੇ ਸਮਾਨ ਇਹ ਕਹਿੰਦੇ ਕਿ ਉਹਨਾਂ ਦੀ ਹੈ, ਗੁਰਦੀਪ ਦੀ ਹੈਗੀ ਆ। ਉਹਨਾਂ ਨੂੰ ਅਸੀਂ ਇੱਥੇ ਆਪਣੇ ਕੋਲ ਠਹਿਰਾਏ ਸੀਗੇ, ਉਹਨਾਂ ਨੇ ਸਾਨੂੰ ਬਣਾ ਕੇ ਦੇ ਰਹੇ ਸੀ।
ਅਰੈਸਟ ਕਿੱਥੋਂ ਪਾਈ ਗਈ ਹੈ?
ਇਹਦੀ ਹੈਗੀ ਜੀ ਸਦਰ ਅ, ਸਦਰ ਦੀ ਹੈਗੀ ਸਾਡਾ ਸਾਦ ਮੁਬਾਰਕ, ਸਾਦ ਮੁਬਾਰਕ ਪਿੰਡ ਹੈ, ਸਾਦ ਮੁਬਾਰਕ ਪਿੰਡ ਹੈ। ਹਾਂਜੀ ਹਾਂਜੀ।
ਕੋਈ ਪੋਲੀਟੀਕਲ ਵੀ ਕੋਈ ਨਾਲ?
नहीं जी नहीं, इसमें कोई चीज़ आप आपने तो पूरा ब्रीफिंग सुन लिया है, इसमें क्या पॉलिटिकल चीज़ है? कोई कुछ नहीं जी, ये अपनी प्रॉपर प्रोफेशनल वर्क है और उसके हिसाब से, अपनी इंटेलिजेंस वर्क के हिसाब से हमने इसको अरेस्ट किया है।
ਇਹ ਮਾਰਕੀਟ 'ਚ ਕਿੰਨੇ ਦਾ ਨੋਟ ਹੈ ਵੇ?
ਮਾਰਕੀਟ 'ਚ ਕਿੰਨੇ ਦਾ ਵਿਕਿਆ ਨੋਟ ਜੀ?
अ, ये ਇਹਨਾਂ ਦੇ ਕਹਿਣ ਦੀ ਹੈਗੀ ਤੇ ਇੱਕ ਤੋਂ ਚਾਰ, मतलब आपने पाँच सौ रुपये दे दिया तो फिर आपको दो हज़ार रुपये मिलेंगे। ये इस हिसाब से इनकी चल रही थी पहले की जो काम चली है जी। ठीक है जी।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।